ਮਾਰ ਦਿਓ ਸਰਕਾਰਾਂ ਦੇ ਨਾਂ ਤੇ ਖੁੱਲ੍ਹ ਕੇ। ਸਾਈਂ ਕਸ਼ਮੀਰ ਸ਼ਾਹ ਜੀ ਰਵਾੜੇ ਵਾਲੇ, ਇੱਕ ਵਾਰੀ ਖੁੱਲ੍ਹ ਕੇ ਤਾੜੀ ਹੋਣੀ ਚਾਹੀਦੀ ਹੈ। ਤੁਹਾਡੀਆਂ ਤਾੜੀਆਂ ਵੱਜ ਜਾਣੀਆਂ, ਉਧਰੋਂ ਮੀਂਹ ਵੀ ਹਟ ਜਾਣਾ, ਕੋਈ ਗੱਲ ਨਹੀਂ, ਤਾੜੀ ਮਾਰ ਦਿਓ ਖੁੱਲ੍ਹ ਕੇ। ਕਿ ਸਈਓ ਨੀ ਮੈਂ ਕਰਮਾਂ ਵਾਲੀ ਤੇ ਮੇਰੇ ਦਿਲ ਦਾ ਜਾਨੀ ਆਇਆ, ਕਿ ਸਈਓ ਨੀ ਮੈਂ ਕਰਮਾਂ ਵਾਲੀ ਤੇ ਮੇਰੇ ਦਿਲ ਦਾ ਜਾਨੀ ਆਇਆ, ਮੈਂ ਕਮਲੀ ਤੇ ਮੇਰਾ ਮਾਹੀ ਸੋਹਣਾ, ਕਿ ਮੈਂ ਕਮਲੀ ਤੇ ਮੇਰਾ ਮਾਹੀ ਸੋਹਣਾ, ਗਲ ਚਿੱਕੜ ਭਰੀ ਨੂੰ ਲਾਇਆ, ਕਿ ਮੇਰੇ ਐਬ ਗੁਨਾਹਾਂ ਉੱਤੇ ਜਿਨ ਪਿਆਰ ਦਾ ਪਰਦਾ ਪਾਇਆ, ਉਹ ਯਾਰ ਦੀਵਾਨਿਆ ਯਾਰ ਸਾਡੇ ਨੇ ਅੱਜ ਸਾਡਾ ਮਾਣ ਵਧਾਇਆ, ਅੱਜ ਸਾਡਾ ਮਾਣ ਵਧਾਇਆ। ਸੋ ਫੁੱਲਾਂ ਵਰਗੀ ਆਮਦ ਮਹਾਂਪੁਰਸ਼ਾਂ ਦੀ ਹੋਈ ਹੈ। ਸੋ ਦਿਲ ਦੀਆਂ ਗਹਿਰਾਈਆਂ ਤੋਂ ਪੂਰਾ ਭਾਟੀਆ ਪਰਿਵਾਰ ਵੱਲੋਂ ਨਿੱਘਾ ਜੀ ਆਇਆਂ, ਸਾਡੇ ਸੰਗੀਤ ਪਰਿਵਾਰ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਨਿੱਘਾ ਜੀ ਆਇਆਂ, ਮੋਸਟ welcome ਹੈ। ਆਓ ਆਪਣੇ ਤਨ ਨੂੰ, ਆਪਣੇ ਮਨ ਨੂੰ ਸੱਚੀ ਸਰਕਾਰ ਬਾਬਾ ਸਿੱਧ ਚਾਨੋ ਜੀ ਦੇ ਚਰਨਾਂ ਵਿੱਚ ਰੰਗੀਏ। ਉਹੀ।